ਇੰਨਾ ਕੁ ਫੋੜਾ ਨਿਕਲਿਆ ਸੀ। ਉਹ ਫੋੜਾ ਮੈਂ ਉੱਤੇ ਪੱਥਰ ਚੜ੍ਹਦੇ ਪੱਤੇ ਬੰਨ੍ਹਦੀ ਰਹੀ, ਉਹ ਬੰਨ੍ਹਦੀ ਰਹੀ, ਇਹ ਵਗਣ ਲੱਗ ਗਿਆ, ਲੱਤ ਵਗ ਗਈ। ਇਹ 'ਚ ਮੈਨੂੰ ਇਹਦੇ ਕਮ ਸੇ ਕਮ ਅੱਧਾ ਕਿਲੋ ਖੂਨ ਬੋਟੀਆਂ ਦੀਆਂ ਬੋਟੀਆਂ ਵਗ ਗਈਆਂ। ਜੋ ਮੈਂ ਇੱਥੋਂ ਅੰਦਰੋਂ ਤੁਰੀ ਨਾ, ਬਸ ਬਾਥਰੂਮ ਤੱਕ ਅੰਦਰ ਪਈ ਸੀ। ਉਸ ਤੋਂ ਬਾਅਦ ਹੀ ਇਹ ਵੱਧਦੀ ਗਈ ਲੱਤ, ਬਸ ਗਾਂਹ ਦੀ ਗਾਂਹ, ਗਾਂਹ ਦੀ ਗਾਂਹ। ਇੱਥੇ ਡਾਕਟਰ 3 ਮਹੀਨੇ ਮੈਂ ਉਹਦੇ ਕੋਲ ਪੱਟੀਆਂ ਵੀ ਕਰਾਈਆਂ। ਉਹ ਹਾਰ ਕੇ ਹੰਬ ਕੇ ਹਟ ਗਿਆ, ਕਹਿੰਦਾ ਵੀ ਇਹ ਨਹੀਂ ਠੀਕ ਹੋਣਾ। ਉੱਥੇ ਜਿੱਥੇ ਕੋਈ ਦੱਸਦਾ ਸੀ ਉੱਥੇ ਤੁਹਾਨੂੰ ਦੱਸਿਆ ਵੀ ਉੱਥੇ ਚਲੇ ਜਾਂਦੇ ਹਾਂ, ਜਿੱਥੇ ਕੋਈ ਇੱਥੇ ਦੱਸਦਾ ਸੀ ਨਾ।
ਮੈਂ ਜੀ ਇਹਨਾਂ ਦੀ ਬਹੂ ਹਾਂ, ਇਹ ਮੇਰੀ ਸੱਸ ਆ। ਕੋਈ ਜਗ੍ਹਾ ਨਹੀਂ ਛੱਡੀ, ਇਲਾਜ ਕਰਾ ਕਰਾ ਕੇ ਜਾਣੀ ਬੱਸ ਹੋ ਗਈ, ਜਾਣੀ ਵਧੀ ਗਿਆ, ਘਟਿਆ ਨਹੀਂ ਕੰਮ ਇਹ।
ਟਿੱਬੇ ਮੈਨੂੰ ਲੈ ਕੇ ਗਏ ਦੂਜੇ, ਅਸੀਂ ਆਖਿਆ ਵੀ ਉਹ ਮਿੱਟੀ ਮੱਟੀ ਨੂੰ ਲੱਗ ਗਈ ਇੱਥੇ ਆ ਜਗ੍ਹਾ ਆ, ਮੈਂ ਜਾਂਦੀ ਹੁੰਦੀ ਸੀ ਮੱਥਾ ਟੇਕਣ ਤੇ ਉਹ ਇੰਨਾ ਕਰਾ ਤੇ ਮੈਂ ਕਿ ਮਿੱਟੀ ਮੱਟੀ ਲੱਗ ਗਈ, ਬੂਟੀ ਬਾਟੀ ਜਿਹੀ ਉੱਗੀ ਸੀ, ਉੱਥੇ ਖੜਿਆ। ਫਿਰ ਇੱਥੇ ਸਪਾਰ ਆ ਤੇ ਸਪਾਰ ਖੜਦੇ ਰਹੇ ਮੈਨੂੰ, ਉੱਥੇ ਵੀ ਖੜਦੇ ਰਹੇ, ਕੋਈ ਫਰਕ ਨਾ ਪਵੇ। ਮੇਰੇ ਤਾਂ ਅਖੀਰ ਤੇ ਪੈਰ ਤੇ ਇੱਥੇ ਆ ਗਿਆ, ਸਾਰਾ ਉੱਤੋਂ ਫੁੱਲ ਗਿਆ, ਲੱਤ ਵੀ ਨਾਲ ਐਡੀ ਹੋ ਗਈ।
ਲੱਤ ਬਹੁਤ ਜ਼ਿਆਦਾ, ਫਿਰ ਡਾਕਟਰ ਨੇ ਸਾਨੂੰ ਜਵਾਬ ਦੇ ਦਿੱਤਾ ਵੀ ਜਾਂ ਤਾਂ ਲੱਤ ਕੱਟਣੀ ਪਊ ਜਾਂ ਫਿਰ ਇਹਦੀ ਸਰਜਰੀ ਕਰਾ ਲਓ। ਫਿਰ ਕਰਦੇ ਕਰਦੇ ਫਿਰ ਸਾਡੀ ਬੇਟੀ ਦਾ ਵਿਆਹ ਸੀ, ਸਾਡੇ ਆੜਾ ਖਾਲਸਾ ਵਾਲੇ ਅਸੀਂ ਸੱਦੇ ਸੀ, ਸਾਡੇ ਰਿਸ਼ਤੇਦਾਰ ਸੀ, ਉਹ ਆਏ, ਉਹ ਮਿਲ ਕੇ ਗਏ। ਉਹਨਾਂ ਨੇ ਵੇਖ ਕੇ ਉਹ ਫਿਰ ਬੋਲਦੇ ਸੀ ਵੀ ਤੁਸੀਂ ਐਲਾਨ ਮਾਤਾ ਦਾ ਇਲਾਜ ਕਿਉਂ ਨਹੀਂ ਕਰਾਇਆ? ਮੈਂ ਕਿਹਾ ਇਲਾਜ ਅਸੀਂ ਬਹੁਤ ਕਰ ਰਹੇ ਹਾਂ। ਉਹ ਕਹਿੰਦੇ ਸਾਨੂੰ ਕਿਉਂ ਨਹੀਂ ਦੱਸਿਆ? ਮੈਂ ਕਿਹਾ ਤੇ ਆਖਿਆ ਵੀ ਠੀਕ ਹੋ ਜੂ, ਵੀ ਚੱਲ ਅੱਜ ਠੀਕ ਹੋ ਜੂ, ਕੱਲ੍ਹ ਹੋ ਜੂ।
ਇਲਾਜ ਜੀ ਖਾਲਸਾ ਵਾਲਿਆਂ ਕਰਾਇਆ ਜੀ।
ਉਹਨਾਂ ਨੇ ਸਾਡੀ help ਕੀਤੀ। ਫਿਰ ਉਹਨਾਂ ਨੇ ਸਾਨੂੰ, ਅਸੀਂ ਡਾਕਟਰ ਕੋਲ ਗਏ, ਫਿਰ ਉਹਨਾਂ ਨੇ ਡਾਕਟਰ ਨਾਲ ਗੱਲਬਾਤ ਕਰਾਈ। ਉਹਨਾਂ ਨੇ ਹੀ ਗੱਲਬਾਤ ਕੀਤੀ ਕਿ ਹਿਸਾਬ ਕਿਤਾਬ, ਪੈਸਾ ਧੇਲਾ ਸਭ ਉਹਨਾਂ ਨੇ ਲਾਇਆ। ਸਿਰਫ ਅਸੀਂ ਮਾਤਾ ਨੂੰ ਲੈ ਕੇ ਜਾਂਦੇ ਸੀ ਅਤੇ ਮਾਤਾ ਨੂੰ ਲੈ ਕੇ ਆਏ ਨੇ। 15 ਦਿਨ ਉੱਥੇ ਮਾਤਾ ਨੇ ਐਡਮਿਟ ਵੀ ਰਹੀ ਅਤੇ ਉਹਨਾਂ ਨੇ ਸਾਰਾ ਖਰਚਾ ਕੀਤਾ, ਅਸੀਂ ਕੁਛ ਨਹੀਂ ਕੀਤਾ। ਕੋਈ 1,90,000 ਤੇ ਉਹਨਾਂ ਡਾਕਟਰ ਸਾਹਿਬ ਨੇ ਉਦੋਂ ਹੀ ਕਹਿ ਦਿੱਤਾ ਵੀ ਇੱਥੋਂ ਤੱਕ ਪਹੁੰਚਣਾ, ਅਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਇਲਾਜ ਕਰੋ ਮਾਤਾ ਦਾ, ਵੀ ਅਸੀਂ ਬੈਠੇ ਹਾਂ। ਉਹਨਾਂ ਨੂੰ ਮਨ 'ਚ ਆਉਂਦਾ ਵੀ ਅਗਲਾ ਗਰੀਬ ਆ ਜਾਂ ਨਹੀਂ ਇਹਨਾਂ ਕੋਲ ਕੁਛ ਹੁੰਦਾ, ਅਤੇ ਫਿਰ ਆ ਕੇ ਪੂਰੀ help ਕਰਦੇ ਆ। Help ਵੀ ਬਹੁਤ ਕਰਦੇ, ਐਵੇਂ ਆਖੀਏ ਵੀ ਇੱਕ ਪੂਰਾ ਸਾਥ ਦਿੰਦੇ ਅਗਲੇ ਨੂੰ, ਇੱਕ ਡਿੱਗੇ ਨੂੰ ਉਠਾ ਦਿੰਦੇ ਆ। ਮੈਂ ਬਹੁਤ ਧੰਨਵਾਦ ਕਰਦੀ ਹਾਂ ਤੇ ਇਹ ਹਰ ਗਰੀਬਾਂ ਦੇ ਥਾਂ ਕੰਮ ਆਉਂਦੇ ਆ। ਮੈਂ ਤਾਂ ਨਹੀਂ, ਪਰਮਾਤਮਾ ਇਹਨਾਂ ਦਾ ਇੰਨਾ ਕੁ ਸੱਚੇ ਪਾਤਸ਼ਾਹ ਇਹਨਾਂ ਦੇ ਸਿਰ 'ਤੇ ਹੱਥ ਰੱਖੇ ਵੀ ਹਰ ਇੱਕ ਦੁੱਖ ਸੁੱਖ 'ਤੇ ਖੜ੍ਹਦੇ ਆ।